ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲਹਿਰਾ ਰੋਹੀ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਇਹ ਇੱਕ ਲਾਰਜ ਫਾਰਮ ਹੈ ਜਿੱਥੇ ਵੀਡੀਓ ਬਣਾ ਰਹੇ ਆ ਤੇ ਇਹ ਬਾਈ ਹੋਰੀ ਲਿਮਟਿਡ ਪਸ਼ੂ ਰੱਖਦੇ ਆ। ਫਾਰਮ ਦਾ ਕੰਮ ਹੈ, ਪਸ਼ੂ ਇਹਨਾਂ ਕੋਲ ਸੋਹਣੇ ਆ, ਗਾਵਾਂ ਬਹੁਤ ਸੋਹਣੀਆਂ। ਤੁਸੀਂ ਗਾਵਾਂ ਦੇਖੋ ਇਸ ਫਾਰਮ ਦੇ ਵਿੱਚ। ਜਿਹੜੀ ਅੱਜ ਵੀਡੀਓ ਬਣ ਰਹੀ ਹੈ ਇਹਦੇ ਚ ਦੋਸਤੋ ਮੈਂ ਤੁਹਾਨੂੰ ਚਾਰ ਨਗ ਦਿਖਾ ਰਿਹਾ। ਪਹਿਲੇ ਨੰਬਰ ਤੇ ਗਾਂ ਤਾਜੀ ਸੂਈ ਵੀ, ਚੰਗੇ ਦੁੱਧ ਵਾਲੀ ਤੇ ਨਾਲ ਬੱਚਾ ਫੀਮੇਲ ਕਾਫ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਇਧਰਲੇ ਪਾਸੇ ਦੋ ਗਾਵਾਂ ਗੱਭਣ ਖੜੀਆਂ, ਇਹਨਾਂ ਨੂੰ ਵੀ ਤੁਸੀਂ ਦੇਖੋ ਇੱਕ ਵਾਰ। ਇਹ ਖੀਰੀ ਵੱਛੀ ਹੈ ਦੋਸਤੋ, ਕਨਫਰਮ ਖੀਰੀ, ਬਹੁਤ ਸੋਹਣੀ ਹਾਈਟ ਲੈਂਥ ਦੀ ਹੈ। ਡਿਟੇਲ ਸਾਰੀ ਆਪਾਂ ਨੂੰ ਬਾਈ ਦੱਸੂਗਾ। ਤੇ ਨਾਲ ਇਸ ਪਾਸੇ ਇਹਨਾਂ ਦੇ ਕੁਛ ਕਾਫ ਹੈ ਜਿਹੜੇ ਉਹ ਤਿਆਰ ਹੋ ਰਹੇ ਆ। ਮੈਂ ਇਸੇ ਵੀਡੀਓ ਦੇ ਵਿੱਚ ਸ਼ੁਰੂਆਤ ਦੇ ਵਿੱਚ ਇੱਕ ਹੋਰ ਵੈੜ ਤੁਹਾਨੂੰ ਦਿਖਾ ਰਿਹਾ ਜਿਹੜੀ ਚੌਥੇ ਨੰਬਰ ਤੇ ਬਾਈ ਨੇ ਵੇਚਣੀ ਹੈ। ਹਾਲਾਂਕਿ ਸ਼ੁਰੂ ਆਪਾਂ ਕਰਾਂਗੇ ਇਸ ਦੁੱਧ ਵਾਲੀ ਵੈੜ ਤੋਂ, ਤੇ ਜਿਹਨੇ ਫਾਰਮ ਦੀ ਸ਼ੁਰੂਆਤ ਕਰਨੀ ਉਹਦੇ ਵਾਸਤੇ ਅੱਜ ਇੱਕ ਨਗੀਨਾ ਹੀ ਲੈ ਕੇ ਆਇਆ ਹੈ। ਤਿਆਰ ਦੁੱਧ ਵੀ ਦੱਸਾਂਗੇ, ਢਾਂਚਾ ਬੜਾ ਸੋਹਣਾ ਹੈ। ਇੱਕ ਹੋਰ ਅੰਦਰ ਗਾਂ ਖੜੀ ਹੈ ਦੋਸਤੋ, ਇਹ ਵੀ ਫੋਰ ਸੇਲ ਹੈ। ਸੋ ਤਿੰਨ ਗੱਭਣ ਤੇ ਇੱਕ ਸੂਈ ਸਵਾਈ ਗਾਂ ਦੀ ਵੀਡੀਓ ਦਿਖਾਉਣੀ ਹੈ। ਬੇਨਤੀ ਹੈ ਹੱਥ ਬੰਨ੍ਹ ਕੇ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ। ਇਹਨਾਂ ਦੀ ਸੇਵਾ ਤੇ ਸੋਹਣੇ ਦੁੱਧ ਤੇ ਚੱਲ ਰਹੀ ਹੈ, ਉਹਨਾਂ ਦੁੱਧ ਇੱਥੇ ਚੋ ਕੇ ਦੇਖ ਲਿਓ। ਤੁਹਾਡੀ ਸੇਵਾ ਤੇ ਤੁਸੀਂ ਕਿੰਨਾ ਚੋ ਲੈਂਦੇ ਹੋ, ਤੁਹਾਡੀ ਆਪਦੀ ਸਾਂਭ ਸੰਭਾਲ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ।
ਮੇਰਾ ਨਾਂ ਜੀ ਯਾਦਵਿੰਦਰ ਸਿੰਘ।
ਯਾਦਵਿੰਦਰ ਬਾਈ, ਅੱਜ ਆਪਾਂ ਚਾਰ ਗਾਵਾਂ ਵੇਚਣ ਲੱਗੇ ਹਾਂ।
ਹਾਂਜੀ ਹਾਂਜੀ।
ਇਹ ਆਪਣੀ ਹੋਮ ਬਰੀਡ ਹੈ?
ਆਪਣੀ ਹੋਮ ਬਰੀਡ ਹੈ ਜੀ ਸਾਰੀ।
ਕਿੰਨਵਾਂ ਸੂਆ ਸੂਪੀ ਬਾਈ ਵੈੜ?
ਇਹ ਦੂਜਾ ਸੂਆ ਸੂਪੀ ਹੈ ਜੀ।
ਠੀਕ ਹੈ, ਕਿਹੜੇ ਬੁੱਲ ਦੀ ਹੈ ਇਹ?
ਇਹ ਜੀ ਵਰਲਡ ਵਾਈਡ ਦੇ ਬੀਗੋ ਬੁੱਲ ਦੀ ਹੈ ਜੀ।
ਠੀਕ ਹੈ, ਬੱਚਾ ਕੀ ਦੇ ਕਿਹੜੇ ਬੁੱਲ ਦਾ ਦਿੱਤਾ ਇਹਨੇ?
ਬੱਚਾ ਜੀ ਸੈਕ ਦੇ ਚਾਲੀ ਚਾਰ ਬੱਤੀ ਦਾ ਇਹ ਫੀਮੇਲ ਕਾਫਾ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਇਹਨੂੰ?
ਇਹਨੂੰ ਅੱਜ ਛੇ ਦਿਨ ਹੋ ਗਏ ਜੀ ਸੂਈ ਨੂੰ, ਸੱਤਵਾਂ ਦਿਨ ਅੱਜ ਜੀ।
ਠੀਕ ਹੈ, ਸੱਤਵੇਂ ਦਿਨ ਕਿੰਨਾ ਦੁੱਧ ਇਸ ਟਾਈਮ ਚੋ ਰਹੇ ਹੋ ਤੁਸੀਂ?
ਇਸ ਟਾਈਮ ਇਹਦੇ ਥੱਲੇ ਬਿਆਲੀ ਲੀਟਰ ਦੁੱਧ ਤਿਆਰ ਆ ਜੀ ਦੋ ਟਾਈਮ ਦੀ ਚਵਾਈ 'ਚ।
ਠੀਕ ਹੈ, ਬਿਆਲੀ ਲੀਟਰ।
ਹਾਂਜੀ।
ਪਹਿਲੇ ਸੂਏ ਦਾ ਦੁੱਧ ਕਿੰਨਾ ਰਿਹਾ?
ਪਹਿਲੇ ਸੂਏ ਬਾਈ ਜੀ ਇਹ ਅੜਤਾਲੀ ਤੋਂ ਉਣੰਜਾ ਲੀਟਰ ਦੇ ਵਿੱਚ ਵਿੱਚ ਰਹੀ ਹੈ ਜੀ।
ਅੜਤਾਲੀ ਉਣੰਜਾ ਲੀਟਰ ਪਹਿਲੇ ਸੂਏ ਨੇ ਦੁੱਧ ਦਿੱਤਾ ਹੈ।
ਹਾਂਜੀ।
ਅੱਛਾ, ਇਹ ਹੁਣ ਬਿਆਲੀ ਲੀਟਰ ਦੱਸਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇਸ ਵਾਰ ਬਿਆਲੀ ਲੀਟਰ ਜੀ।
ਬਿਆਲੀ ਲੀਟਰ ਦੱਸਿਆ। ਜੇ ਆਪਣੇ ਫਾਰਮ ਤੇ ਖੜੀ ਰਹਿੰਦੀ ਹੈ ਕਿੰਨਾ ਦੁੱਧ ਚੋਲੋਗੇ ਸੇਵਾ ਨਾਲ?
ਆਪਾਂ ਇਹਦਾ ਜੀ ਪੰਜਾਹ ਪਲੱਸ ਕਰਾਂਗੇ, ਉਮੀਦ ਤਾਂ ਹੈਗੀ ਸੱਠ ਨੂੰ ਟੱਚ ਕਰਾ ਦਿਆਂਗੇ, ਪਰ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ ਕਿ ਅਗਲਾ ਕਿੰਨਾ ਚੋਂਦਾ ਜੀ।
ਠੀਕ ਹੈ, ਉਹ ਅਗਲੇ ਦੀ ਆਪਦੀ ਸਮਝ ਹੈ।
ਹਾਂਜੀ।
ਰੇਟ ਕੀ ਰੱਖਦੇ ਹੋ ਇਹਦਾ ਬਾਈ?
ਰੇਟ ਇਹਦਾ ਦੋ ਲੱਖ ਤੀਹ ਹਜ਼ਾਰ ਜੀ।
ਦੋ ਲੱਖ ਤੇ ਤੀਹ ਹਜ਼ਾਰ।
ਹਾਂਜੀ।
ਠੀਕ ਹੈ, ਤੁਰ ਗਏ ਬਾਈ। ਦੋਸਤੋ ਵੱਛੀ ਨਾਲ ਮਿਲੂਗੀ ਜਿਹਨੇ ਲੈਣੀ ਹੈ। ਦੋ ਲੱਖ ਤੀਹ ਹਜ਼ਾਰ ਰੇਟ, ਸੱਤਵੇਂ ਦਿਨ ਬਿਆਲੀ ਲੀਟਰ ਦੁੱਧ ਇਹਦੇ ਥੱਲੇ ਹੈਗਾ। ਬਾਈ ਹੋਰੀ ਕਹਿੰਦੇ ਵੀ ਅੜਤਾਲੀ ਤੋਂ ਉਣੰਜਾ ਕਿਲੋ ਪਹਿਲਾਂ ਦਾ ਚੋਇਆ ਹੈ।
ਇੱਥੇ ਹੀ ਖੜੀ ਰਹਿੰਦੀ ਹੈ ਤਾਂ ਹੋ ਸਕਦਾ ਜਾਣੀ ਪਚਵੰਜਾ ਸੱਠ ਲੀਟਰ ਬਾਈ ਹੋਰੀ ਦੁੱਧ ਇਹਦੇ ਥੱਲਿਓਂ ਚੋ ਲੈਣ, ਪਰ ਜਿਹਨੇ ਖਰੀਦਣੀ ਆ ਉਹ ਦੇਖ ਲੈ ਵੀ ਉਹ ਕਿੰਨਾ ਚੋ ਸਕਦਾ। ਫਾਰਮ ਦੇ ਵਿੱਚੋਂ ਖੁੱਲੀ ਫਿਰਦੀ ਲੈਂਦੀ ਹੈ। ਤੁਸੀਂ ਸਵੇਰ ਦੇ ਟਾਈਮ ਵੀਡੀਓ ਦੇਖ ਰਹੇ ਹੋ, ਹਵਾਨਾ ਭਰਿਆ ਹੋਇਆ ਤੁਹਾਨੂੰ ਦਿਸਦਾ ਹੋਣਾ। ਇਹ ਇਹਦਾ ਸਟੈਂਡਰਡ ਸਾਈਜ਼ ਹੀ ਹੈ ਹੁਣ ਦਾ, ਮਤਲਬ ਅਸੀਂ ਇਹਦੀ ਮਿਲਕਿੰਗ ਨਹੀਂ ਹਜੇ ਕੀਤੀ। ਲਿਆ ਬਾਈ, ਅੱਗੋਂ ਪਿੱਛੋਂ ਬਹੁਤ ਸੋਹਣਾ ਹਵਾਨਾ ਦੋਸਤੋ, ਥਣਾਂ 'ਚ ਬਿੱਥੀ ਬੜੀ ਚੰਗੀ ਹੈ, ਇਕਹੱਤਰ ਨੰਬਰ ਟੈਗ ਹੈ, ਢਾਂਚਾ ਬਹੁਤ ਸੋਹਣਾ, ਨਰੋਈ ਫੁੱਲ ਹੈ ਵੈੜ। ਦੇਖੋ ਬਣਤਰ ਹਵਾਨੇ ਦੀ, ਤੇ ਵੱਛੀ ਇਹਦੇ ਨਾਲ ਹੈ, ਵੱਛੀ ਚਾਲੀ ਚਾਰ ਸੌ ਬੱਤੀ ਬੁੱਲ ਦੀ ਹੈ। ਇਹਦਾ ਜਿਹੜਾ ਸੀਮਨ ਡਿਟੇਲ ਉਹ ਵੀਰ ਨੇ ਦੱਸਤੀ ਸੀ। ਹਵਾਨਾ ਫੇਰ ਦੇਖੋ ਕਰਮ ਵਾਲੀ ਦਾ, ਅਸੀਂ ਸਿਰਫ ਹਵਾਨੇ ਦੇ ਉੱਤੇ ਪਾਣੀ ਬੈਕ ਸਾਈਡ ਤੋਂ ਮਾਰ ਲਿਆ ਸੀ ਵੀ ਹਵਾਨਾ ਤੁਹਾਨੂੰ ਸਹੀ ਸਮਝ ਆ ਜੇ। ਅਗਾੜੀ ਚੰਗੀ, ਹਵਾਨੇ ਤੇ ਨਾੜਾਂ ਚੰਗਾ, ਹਵਾਨੇ ਤੇ ਪਾਣੀ ਮਾਰਨ ਕਰਕੇ ਦੁੱਧ ਥੋੜਾ ਥੋੜਾ ਤੁਹਾਨੂੰ ਤਬਕਾ ਕੋਈ ਡਿੱਗਦਾ ਦਿਸਦਾ ਹੋਣਾ। ਹਾਲਾਂਕਿ ਮੈਂ ਪਹਿਲਾਂ ਦੱਸਿਆ ਵੀ ਚੁਆਈ ਵੀ ਹੋਣ ਵਾਲੀ ਹੈ, ਦੁੱਧ ਬਹੁਤ ਹੈ ਗਾਂ ਥੱਲੇ, ਇੰਨਾ ਦੁੱਧ ਹਾਜ਼ਰ ਹੈ ਜਿਹੜਾ ਤੁਸੀਂ ਲੈਣਾ। ਬਾਈ ਇਹਦੀ ਪੂਛ ਫੜੀ, ਚੜਾਈ ਦੇਖੋ ਦੋਸਤੋ ਉੱਤੋਂ ਹਵਾਨੇ ਦੀ, ਖੁੱਚਾਂ ਦੇ ਬਰਾਬਰ, ਹਜੇ ਥੋੜੀ ਥੋੜੀ ਭਲੂਣ ਥੱਲੇ ਹੈ, ਜਦੋਂ ਜਮਾਂ ਭਲੂਣ ਚੱਕ ਗਈ ਇੱਕ ਦੇਖਣ ਵਾਲਾ ਹਵਾਨਾ ਇਸ ਗਾਂ ਦਾ ਤੁਹਾਨੂੰ ਨਜ਼ਰ ਆਊਗਾ। ਇਹਦੇ ਨਾਲ ਵੱਛੀ ਹੈ, ਇੱਕ ਅੰਦਰ ਗਾਂ ਖੜੀ, ਆਪਾਂ ਉਹ ਵੀ ਤੁਹਾਨੂੰ ਦਿਖਾ ਦਈਏ। ਉਦੋਂ ਬਾਅਦ ਚ ਆਪਾਂ ਜਿਹੜੀਆਂ ਦੋ ਗਾਵਾਂ ਹੋਰ ਆ ਉਹਨਾਂ ਬਾਰੇ ਜਾਣਕਾਰੀ ਬਾਈ ਤੋਂ ਲਵਾਂਗੇ। ਸੋ ਦੋਸਤੋ ਦੂਜੇ ਨੰਬਰ ਤੇ ਇਹ ਗਾਂ ਦਿਖਾਉਣੀ ਸੀ, ਪਹਿਲਾਂ ਇਹਨੂੰ ਅੰਦਰ ਬੱਧਾ ਸੀ ਪਰ ਅਸੀਂ ਸੋਚਿਆ ਵੀ ਇਹਨੂੰ ਬਾਹਰ ਸਾਫ਼ ਥਾਂ ਤੇ ਕੱਢ ਕੇ ਤੁਹਾਨੂੰ ਇਹ ਗਾਂ ਦਿਖਾਉਣੇ ਆ। ਬਾਈ ਡਿਟੇਲ ਦੱਸਦੀ ਗਾਂ ਦੀ, ਕਿੰਨਵਾਂ ਸੂਆ ਹੈ, ਕਿੰਨਾ ਚਿਰ ਲਊ ਸੂਣ ਚ ਤੇ ਸੀਮਨ ਦੀ ਡਿਟੇਲ ਕੀ ਹੈ?
ਇਹ ਜੀ ਬਾਰਾਂ ਤੋਂ ਤੇਰਾਂ ਦਿਨ ਦੀ ਕੱਚੀ ਆ, ਆਪ ਇਹ ਏ ਬੀ ਐਸ ਦੇ ਸਨੋਮੈਨ ਦੀ ਆ ਜੀ।
ਹੂੰ, ਠੀਕ ਹੈ,
ਅੱਗੇ ਪੀ ਡੀ ਐਫ ਜਿਹੜਾ ਪਿਛਲੇ ਸਾਲ ਆਇਆ ਸੀ ਜਮਾਸਕਾ, ਉਹਦੇ ਤੋਂ ਗੱਭਣ ਆਈ, ਕਨਵੈਨਸ਼ਨਲ ਤੋਂ ਗੱਭਣ ਆਈ।
ਠੀਕ ਹੈ।
ਹਾਂਜੀ, ਦੁੱਧ ਇਹ ਪਿਛਲੇ ਸੂਏ ਜੀ ਬੱਤੀ ਤੇਤੀ ਲੀਟਰ ਤੋਂ ਪੈਂਤੀ ਲੀਟਰ ਤੱਕ ਵੀ ਜਾਂਦੀ ਰਹੀ ਹੈ, ਤੇ ਇਸ ਸਾਲ ਉਮੀਦ ਹੈਗੀ ਆ ਵੀ ਇਹ ਚਾਲੀ ਤੱਕ ਦੇਊਗੀ ਜੇ ਚੰਗੀ ਸੇਵਾ ਕਰਦੇ ਆ।
ਅੱਛਾ ਬਾਈ ਦੁੱਧ ਦਾ ਰਿਕਾਰਡ ਕੀ ਹੈ ਇਹਦਾ? ਹੂੰ, ਰੇਟ ਕੀ ਕਰਦੇ ਹੋ ਇਹਦਾ?
ਰੇਟ ਇਹ ਵੀ ਮੰਨ ਲਓ ਸੇਮ ਜੀ ਆ, ਮਾ ਦੋ ਤੋਂ ਉੱਤੇ ਹੀ ਰਹੂਗੀ।
ਮਤਲਬ ਫਾਈਨਲ ਜਿਹੜਾ ਕੋਈ ਫੋਨ ਕਰੂਗਾ ਉਹਨੂੰ ਦੱਸ ਦਿਓ।
ਫਾਈਨਲ ਜਿਹੜਾ ਫੋਨ ਤੇ ਦੱਸਾਂਗੇ।
ਓਕੇ ਠੀਕ ਹੈ, ਤੋਰ ਕੇ ਬਾਈ ਨੂੰ।
ਹਾਂਜੀ,
ਸੋ ਦੋਸਤੋ ਕੀਮਤ ਦੋ ਤੋਂ ਬਾਹਰ ਰਹਿਣੀ ਹੈ, ਕਿੰਨੀ ਡਿਮਾਂਡ ਰਹਿੰਦੀ ਉਹ ਬਾਈ ਹੋਰਾਂ ਨੂੰ ਤੁਸੀਂ ਫੋਨ ਕਰਕੇ ਕਨਫਰਮ ਕਰ ਲਿਓ। ਵਾਈਟ ਰੰਗ 'ਚ ਹੈ, ਸਨੋਮੈਨ ਦੀ ਆਪ ਹੈ, ਜਿਹੜਾ ਸੀਮਨ ਲੱਗਾ ਉਹ ਡਿਟੇਲ ਬਾਈ ਨੇ ਦੱਸਤੀ। ਮੈਂ ਨਾਮ ਇਸ ਕਰਕੇ ਨਹੀਂ ਬੋਲਦੇ ਬੋਲਦਾ ਵੀ ਕਈ ਵਾਰਾਂ ਮੇਰੇ ਤੋਂ ਅੱਗੇ ਪਿੱਛੇ ਕੋਈ ਗਲਤ ਨਾਂ ਲਿਆ ਜਾਵੇ ਤਾਂ ਇਸ਼ੂ ਥੋੜੇ ਜਿਹੇ ਛੇਤੀ ਬਣਦੇ ਅੱਜ ਕੱਲ੍ਹ। ਸੋ ਢਾਂਚਾ ਦੇਖੋ ਗਾਂ ਦਾ, ਹਜੇ ਦਿਨ ਲੈਂਦੀ ਹੈ ਦੋਸਤੋ ਸੂਣ ਚ, ਹਵਾਨੇ ਤੇ ਨਾੜਾਂ ਇਹਦੇ ਵੀ ਬੜੀਆਂ ਚੰਗੀਆਂ। ਸੋ ਹਜੇ ਦਿਨ ਲਊਗੀ ਸੂਣ ਚ। ਵਾਈਟ ਰੰਗ ਜਿਹਨੂੰ ਪਸੰਦ ਹੈ ਉਹਦੇ ਵਾਸਤੇ ਬਹੁਤ ਸੋਹਣੀ ਇਹ ਗਾਂ। ਇਹ ਕੋਈ ਵੀ ਗਾਂ ਅਸੀਂ ਨਵਾਈ ਨਹੀਂ, ਇੱਕ ਤਾਂ ਟਾਈਮ ਠੰਡ ਦਾ, ਬਾਕੀ ਫਾਰਮ ਦਾ ਕੰਮ ਹੈ, ਕੱਸ ਜ਼ਿਆਦਾ ਰਹਿੰਦਾ, ਉਹਦੇ ਕਰਕੇ ਫਿਰ ਨਵਾਉਣਾ ਵੀ ਔਖਾ ਕੰਮ ਹੈ। ਸੋ ਜੇ ਚਮਕਾਈਆਂ ਹੋਣ ਫਿਰ ਤੁਹਾਨੂੰ ਲੁੱਕ ਹੋਰ ਨਜ਼ਰ ਆਵੇ। ਹਾਲਾਂਕਿ ਜਿਹੜੇ ਕੋਈ ਬਰੀਡ ਦੀ ਸਮਝ ਰੱਖਦੇ ਆ ਉਹਨਾਂ ਨੂੰ ਐਵੇਂ ਵੀ ਸਮਝ ਆ ਜਾਣੀ ਹੈ ਕਿਹੜਾ ਪਸ਼ੂ ਕਿੱਦਾਂ ਦੀ ਪ੍ਰੋਫਿਟ ਵਾਲਾ ਹੈ।
ਦੋ ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਸੀ। ਹੱਥੀਂ ਚਵਾਈ ਵਾਲਾ ਥਣ ਆ, ਪਰ ਬਿਨਾਂ ਸ਼ੱਕ ਫਾਰਮ ਦੀ ਬਰੀਡ ਹੈ ਤੇ ਇਹਦੀ ਮਿਲਕਿੰਗ ਜਿਹੜੀ ਤੁਸੀਂ ਮਸ਼ੀਨ ਨਾਲ ਹੀ ਕਰੋਗੇ। ਆਓ ਇੱਕ ਹੋਰ ਗਾਂ ਤੁਹਾਨੂੰ ਦਿਖਾਈਏ, ਲਾਸਟ ਉੱਤੇ ਇੱਕ ਵੈੜ ਦਿਖਾਵਾਂਗੇ। ਬਾਈ ਕਿੰਨਵਾਂ ਸੂਆ ਇਹਦਾ?
ਇਹ ਵੀ ਦੂਜਾ ਸੂਆ ਸੂੰਦੀ ਆ ਜੀ, ਵਰਲਡ ਵਾਈਡ ਦੇ ਲਕੋਰਸ ਸੀਮਨ ਦੀ ਆ, ਅੱਗੇ ਵਰਲਡ ਵਾਈਡ ਦੇ ਕੈਸਪਰ ਤੋਂ ਗੱਭਣ ਆ ਜੀ।
ਹੂੰ ਠੀਕ ਹੈ। ਕਿੰਨਾ ਚਿਰ ਲਊ ਸੂਣ ਚ ਇਹ?
ਇਹ ਵੀ ਪੰਦਰਾਂ ਕੁ ਦਿਨ ਲੈ ਜੂਗੀ ਜੀ ਸੂਣ ਚ।
ਪੰਦਰਾਂ ਦਿਨ ਲੈ ਜੂ। ਦੁੱਧ ਦਾ ਰਿਕਾਰਡ ਇਹਦਾ ਪਹਿਲੇ ਸੂਏ?
ਦੁੱਧ ਦਾ ਰਿਕਾਰਡ ਇਹਦਾ ਜੀ ਪਹਿਲੇ ਸੂਏ ਦਾ ਚਾਲੀ ਲੀਟਰ ਆ ਜੀ।
ਠੀਕ ਹੈ।
ਹਾਂਜੀ
ਤੁਰ ਗਏ ਨੂੰ ਵੀ ਹੈ ਨਾ। ਰੇਟ ਇਹਦਾ ਵੀ ਫੋਨ ਤੇ ਹੀ ਹੈ?
ਹਾਂਜੀ, ਰੇਟ ਫੋਨ ਤੇ।
ਸੋ ਦੋਸਤੋ ਰੇਟ ਇਹਦਾ ਵੀ ਫੋਨ ਤੇ ਹੀ ਹੈ। ਇਹਦਾ ਵੀ ਰਿਕਾਰਡ ਦੁੱਧ ਦਾ ਚਾਲੀ ਪਲੱਸ ਹੈ। ਦੂਜਾ ਸੂਆ ਇਹਨੇ ਸੂਣਾ ਹੈ। ਸੀਮਨ ਡਿਟੇਲ ਇਹਦੀ ਵੀ ਸਾਰੀ ਵੀਰ ਨੇ ਦੱਸਤੀ ਹੈ। ਹਜੇ ਪੰਦਰਾਂ ਤੋਂ ਵੀਹ ਦਿਨ ਲਊਗੀ। ਇਹ ਪੈਨ ਦੇ ਵਿੱਚੋਂ ਖੁੱਲੀਆਂ ਫਿਰਦੀਆਂ ਬੱਧੀਆਂ, ਉਹਦੇ ਕਰਕੇ ਇਹ ਰੱਸੇ ਦੀ ਜਿਹੜੀ ਉਹ ਬਣਾਉਂਦੀਆਂ ਅਲਕਤ। ਬਾਕੀ ਤੁਸੀਂ ਇਹਨਾਂ ਦੇ ਢਾਂਚੇ ਦੇਖ ਲਓ, ਆ ਕੇ ਤੁਸੀਂ ਦੇਖ ਲਓ ਜੇ ਇਹਨਾਂ ਵਹਿੜਾਂ ਨੂੰ। ਫੁੱਲ ਬਾਡੀ weight ਆ ਦੱਸੋ, ਹਵਾਨਾ ਇਹਦਾ ਵੀ ਚੰਗਾ ਰਹੂਗਾ। ਦੇਖੋ ਤੁਸੀਂ ਹੁਣ ਚੰਗਾ ਹਵਾਨਾ ਰੱਖੂਗੀ। ਬੰਦੇ ਬਾਈ। ਦੂਜਾ ਸੂਆ ਇਹਦਾ ਵੀ। ਸੋ ਇਹ ਤਿੰਨ ਤੁਹਾਨੂੰ ਦੂਜੇ ਸੂਏ ਦੀਆਂ ਦਿਖਾਤੀਆਂ, ਇੱਕ ਤੁਹਾਨੂੰ ਦਿਖਾਉਣੇ ਆ ਪਹਿਲਣ ਵੈੜ। ਬਹੁਤ ਛੋਟੀ ਉਮਰ ਦੀ ਵੱਛੀ ਆ ਦੋਸਤੋ। ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਬਾਈ ਦੰਦੋਂ ਖੀਰੀ ਮੈਂ ਪਹਿਲਾਂ ਹੀ ਬੋਲਤਾ ਸੀ, ਇਹ ਤਾਂ ਕਨਫਰਮ ਹੈਗੀ ਹੈ ਨਾ?
ਹਾਂਜੀ।
ਸੂਆ ਪਹਿਲਾ, ਦਿਨ ਕਿੰਨੇ ਲਊਗੀ?
ਦਿਨ ਇਹ ਜੀ ਦਸ ਕੁ ਦਿਨ ਲਊਗੀ ਤੇ ਆਪ ਇਹ ਸੀ ਮੈਕਸ ਦੇ ਅਡਿਆਗੋ ਪੀ ਦੀ ਆ, ਅੱਗੇ ਜੀ ਫੋਰਸ ਤੋਂ ਗੱਭਣ ਆ ਜੀ।
ਠੀਕ ਹੈ। ਹੂੰ ਠੀਕ ਹੈ। ਖੁੱਲ ਗਏ ਬਾਈ। ਦੋਸਤੋ ਕਨਫਰਮ ਅੱਜ ਤੱਕ ਖੀਰੀ ਹੈ, ਕੱਲ ਨੂੰ ਦੰਦ ਸੈੱਟ ਜੇ ਇੱਕ ਉਹ ਅਲੱਗ ਹੀ ਗੱਲ ਹੈ। ਦੰਦਾਂ 'ਚ ਵਿਰਲ ਪਾਈ ਵੀ ਹੈ, ਪਰ ਹਜੇ ਤੱਕ ਸਾਰੇ ਦੰਦ ਖੀਰੀ, ਦੁੱਧ ਦੰਦ ਹਜੇ ਖੜੇ ਹੈ ਜਿਹੜੇ ਮੈਂ ਪਹਿਲਾਂ ਦੇਖ ਲਏ ਹੈ। ਹਾਈਟ ਫੁੱਲ ਹੈ, ਲੈਂਥ ਚੰਗੀ ਹੈ, ਲੱਤਾਂ ਦੀ ਜੇ ਬਣਤਰ ਦੇਖਦੇ ਹੋ ਉਹ ਵੀ ਬੜੀ ਸੋਹਣੀ। ਦਸ ਦਿਨ ਹਜੇ ਲੈਂਦੀ ਹੈ। ਸੀਮਨ ਦੀ ਡਿਟੇਲ ਇਹਦੀ ਵੀ ਬਾਈ ਨੇ ਦੱਸਤੀ ਹੈ ਵੀ ਜਿਹੜਾ ਸੀਮਨ ਇਹਦੇ ਲੱਗਾ ਤੇ ਜਾਂ ਜਿਹੜੇ ਦੀ ਆਪ ਹੈ। ਯਾਦਵਿੰਦਰ ਬਾਈ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਹੋਊਗਾ?
ਮਾਂ ਇਹਦੀ ਪੰਜਾਹ ਲੀਟਰ ਪਲੱਸ ਗਈ ਆ ਜੀ, ਪੰਜਾਹ ਡੇ ਦੇ ਸੀਮਨ ਦੀ ਹੈ।
ਠੀਕ ਹੈ, ਓਕੇ।
ਹਾਂਜੀ।
ਸੋ ਡਿਟੇਲ ਤਾਂ ਦੋਸਤੋ ਪੀੜ੍ਹੀਆਂ ਦਾ ਰਿਕਾਰਡ ਹੀ ਮਿਲ ਜਾਣਾ ਇੱਥੋਂ ਤੁਹਾਨੂੰ, ਕਿਉਂਕਿ ਫਾਰਮ ਬੜਾ ਪੁਰਾਣਾ ਬਾਈ ਹੋਰਿਆਂ ਦਾ। ਇਹ ਸਾਰੀ ਹੋਮ ਬਰੀਡ ਇਹਨਾਂ ਕੋਲ ਇਸ ਟਾਈਮ ਜਿਹੜੀ ਇੱਥੇ ਤਿਆਰ ਹੋ ਰਹੀ ਹੈ। ਕਾਫ ਬਹੁਤ ਛੇਤੀ ਤਿਆਰ ਹੁੰਦੇ। ਜਿਵੇਂ ਦੇਖੋ ਖੀਰੀ ਵੱਛੀ, ਤੁਸੀਂ ਹੈਰਾਨ ਹੋ ਜਾਓਗੇ ਦੋਸਤੋ ਵੀ ਇਹ ਐਡਾ ਸੋਹਣਾ ਕੱਦ ਕਾਠ। ਹਾਲਾਂਕਿ ਸਾਰੇ ਫਾਰਮਾਂ ਦੇ ਵਿੱਚ ਹੀ ਚੰਗੀ ਕੇਅਰ ਹੁੰਦੀ ਹੈ ਤੇ ਉਹਦੇ ਨਾਲ ਪਸ਼ੂ ਗਰੋਥ ਕਰਦੇ ਆ, ਪਰ ਸੰਭਾਲ ਦਾ ਮੁੱਲ ਹੈ। ਹਜੇ ਦੁੱਧ ਦੰਦ ਵੱਛੀ, ਹਾਈਟ ਲੈਂਥ ਦੇਖੋ ਸਾਰੀਆਂ ਗਾਵਾਂ ਤੋਂ ਵੱਡੀ ਦਿਸਦੀ ਹੈ। ਤੋਰਦੇ ਬਈ ਮਾੜਾ ਉਧਰ ਨੂੰ ਵਾਪਸੀ ਲੈ ਆਓ ਫਿਰ। ਸੋ ਇਹ ਦੋਸਤੋ ਪੈਨ ਦੇ ਵਿੱਚੋਂ ਜਦੋਂ ਕੱਢੀਆਂ ਜਾਂਦੀਆਂ ਨਾ, ਉਦੋਂ ਰੱਸੇ ਦੀ ਅਲਕਤ ਬਣਾਉਂਦੀਆਂ। ਫਿਕਸ ਹਵਾਨਾ ਰੱਖੂ, ਹਜੇ ਦਿਨ ਦਸ ਲੈਂਦੀ ਹੈ ਸੂਣ ਦੇ ਵਿੱਚ। ਦੇਖੋ ਢਾਂਚਾ।
ਬਹੁਤ ਸੋਹਣਾ ਸਟਰਕਚਰ ਇਹਦਾ ਵੀ। ਤੇ ਇਸ ਵੀਰ ਦੀ ਬੜੀ ਮਿਹਨਤ ਆ ਦੋਸਤੋ, ਇਹ ਛੋਟੀ ਉਮਰ ਦੇ ਵਿੱਚ ਫਾਰਮਿੰਗ ਦੇ ਵਿੱਚ ਇਹ ਵੀਰ ਹਿੱਸਾ ਲੈ ਰਿਹਾ। ਇਹਦੇ ਫਾਦਰ ਸਾਹਿਬ ਜਿਹੜੇ ਉਹ ਵੀ ਨਾਲ ਸਪੋਰਟ ਕਰਦੇ, ਪਰ ਇਸ ਟਾਈਮ ਸਾਰਾ ਫਾਰਮ ਇਹ ਵੀਰ ਸੰਭਾਲ ਰਿਹਾ ਇਕੱਲਾ, ਤੇ ਨਾਲ ਇਹਦੇ ਦੋ ਹੈਲਪਰ ਵੀਰ ਹੈ। ਸੋ ਜਵਾਕਾਂ ਨੂੰ, ਬੱਚਿਆਂ ਨੂੰ ਸ਼ੌਂਕ ਪਾਓ ਕਿੱਤੇ ਦਾ, ਕਿਸੇ ਵੀ ਕਿੱਤੇ ਦਾ, ਤੇ ਉਹ ਉਸ ਕਿੱਤੇ ਦੇ ਵਿੱਚ ਮਾਹਰ ਹੋ ਜਾਣਗੇ ਜਿਵੇਂ ਜਿਵੇਂ ਉਹਨਾਂ ਦਾ ਐਕਸਪੀਰੀਅੰਸ ਵੱਧਦਾ। ਅੱਜ ਦੀ ਵੀਡੀਓ ਦੇ ਚਾਰ ਪਸ਼ੂ ਬਾਈ ਕੋਲ ਵਿਕਾਊ ਸੀ ਤੇ ਚਾਰੇ ਤੁਹਾਨੂੰ ਦਿਖਾ ਚੁੱਕੇ ਹਾਂ। ਧੰਨਵਾਦ।